ਸੂਬੇ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲੇ ਹੁੰਦੇ ਆਮ ਹੀ ਦੇਖੇ ਜਾ ਸਕਦੇ ਹਨ। ਦਰਅਸਲ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਪਰਿਵਾਰ ਦੇ ਉੱਪਰ ਜੰਮ ਕੇ ਹਮਲਾ ਕੀਤਾ ਜਾਂਦਾ ਹੈ ਅਤੇ ਕਾਰ ਪਾਰਕਿੰਗ ਨੂੰ ਲੈ ਕੇ ਇਹ ਸਾਰਾ ਝਗੜਾ ਹੁੰਦਾ, ਜਿਸ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਜਾਂਦੇ ਹਨ ਅਤੇ ਇਸ ਦੀ CCTV FOOTAGE ਵੀ ਸਾਹਮਣੇ ਆਈ ਹੈ। ਦਰਅਸਲ ਮਾਮਲਾ ਲੁਧਿਆਣਾ ਦੇ ਸਲੇਮ ਟਾਬਰੀ ਸੋਇਆਂ ਵਾਲਾ ਹਸਪਤਾਲ ਨਜ਼ਦੀਕ ਇੱਕ ਪਰਿਵਾਰ ਦਾ ਹੈ, ਜਿਸ ਦੇ ਉੱਪਰ ਦਸ ਤੋਂ ਪੰਦਰਾਂ ਲੋਕਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਅਤੇ ਸਾਰੇ ਘਟਨਾਕ੍ਰਮ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਦੇ ਕਰਕੇ ਹਮਲਾਵਰਾਂ ਦੇ ਵੱਲੋਂ ਪਰਿਵਾਰ ਦੇ ਉੱਪਰ ਹਮਲਾ ਕੀਤਾ ਗਿਆ ਅਤੇ ਇਸ ਹਮਲੇ ਦੇ ਵਿੱਚ ਚਾਰ ਤੋਂ ਪੰਜ ਲੋਕਾਂ ਦੇ ਜ਼ਖਮੀ ਹੋਣ ਦੀ ਗੱਲ ਕਹੀ ਜਾ ਰਹੀ ਹੈ।
ਮੇਰੀ ਤਾਂ ਪ੍ਰਸ਼ਾਸਨ ਅੱਗੇ ਮੰਗ ਹੈ ਜੀ, ਮੈਂ ਜੇ ਮੇਰੀ ਤੇ ਸੁਣਵਾਈ ਨਾ ਹੋਈ, ਮੈਂ ਅਨਸ਼ਨ ਭੁੱਖ ਹੜਤਾਲ 'ਤੇ ਬੈਠੂੰਗਾ। ਮੈਨੂੰ ਹਾਈ ਕੋਰਟ ਜਾਣਾ ਪਏ, ਮੈਂ ਹਾਈ ਕੋਰਟ ਜਾਊਂਗਾ। ਮੈਨੂੰ ਡੀ ਜੀ ਪੀ ਪੰਜਾਬ ਨੂੰ ਚਿੱਠੀ ਲਿਖਣੀ ਪਵੇ, ਮੈਂ ਉੱਥੇ ਤੱਕ ਵੀ ਜਾਊਂਗਾ। ਮੈਂ ਕਾਰਵਾਈ ਕਰਵਾ ਕੇ ਰਹੂੰਗਾ, ਕਿਉਂਕਿ ਦੇਖੋ ਜੀ, ਇੰਨਾ ਧੱਕਾ ਅਸੀਂ ਅੱਜ ਤੱਕ ਨਹੀਂ ਦੇਖਿਆ। ਅਸੀਂ ਵੀ ਸੱਤਾਧਾਰੀ ਪਾਰਟੀਆਂ ਨਾਲ ਚੱਲਦੇ ਰਹੇ, ਅਸੀਂ ਰੂਲਿੰਗ 'ਚ ਵੀ ਬੈਠੇ ਰਹੇ, ਪਰ ਅਸੀਂ ਅੱਜ ਤੱਕ ਇੰਨਾ ਧੱਕਾ ਨਹੀਂ ਕੀਤਾ ਜਿੰਨਾ ਇਹਨਾਂ ਲੋਕਾਂ ਨੇ ਸਾਡੇ ਦੇ ਨਾਲ ਧੱਕਾ ਕੀਤਾ। ਅੱਜ ਸ਼ਰੇਆਮ ਧੱਕਾ ਕੀਤਾ। ਅਸੀਂ ਬ੍ਰਾਹਮਣ ਪਰਿਵਾਰ ਆ ਜੀ, ਪਿਛਲੇ ਪੱਚੀ ਤੀਹ ਸਾਲ, ਪੈਂਤੀ ਸਾਲ ਤੋਂ ਹੀ ਇਸੇ ਇੱਥੇ ਦੇ ਵਸੀਕ, ਪੈਂਤੀ ਉੱਨੀ ਸੌ ਅੱਸੀ ਤੋਂ ਹੀ ਇੱਥੇ ਦੇ ਵਸੀਕ ਆ ਜੀ। ਅੱਜ ਜੋ ਇਹਨਾਂ ਨੇ ਸਾਡੇ ਨਾਲ ਕੀਤਾ ਆ, ਇਹ ਕੱਲ੍ਹ ਨੂੰ ਹੋਰ ਲੋਕਾਂ ਨਾਲ ਵੀ ਕਰਨਗੇ। ਮੇਰੀ ਪ੍ਰਸ਼ਾਸਨ ਅੱਗੇ ਮੰਗ ਆ, ਅੱਜ ਜਿਹੜੇ ਮੁੰਡੇ ਗੰਡਾਸੀਆਂ ਤਲਵਾਰਾਂ ਲੈ ਕੇ ਆਏ ਸੀਗੇ, ਜਿਨ੍ਹਾਂ ਨੇ ਮੈਨੂੰ ਕੁੱਟਿਆ, ਮੇਰੇ ਬੇਟੇ ਨੂੰ ਕੁੱਟਿਆ, ਮੇਰੇ ਪਿਓ ਨੂੰ ਧੱਕੇ ਮਾਰੇ ਆ, ਇਹਨਾਂ ਦੇ ਤਾਇਆਂ ਚਾਚਿਆਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਸਰਕਾਰ ਸਖਤ ਕਾਰਵਾਈ ਨਹੀਂ ਕਰਦੀ, ਅਸੀਂ ਲੋਕਲ ਐਮ ਐਲ ਏ ਦੇ ਘਰ ਦੇ ਬਾਹਰ, ਪ੍ਰਸ਼ਾਸਨ ਦੇ ਘਰ ਦੇ ਬਾਹਰ ਅਨਸ਼ਨ ਅਮਰਨ ਵਰਤ 'ਤੇ ਬੈਠਾਂਗੇ ਜੇ ਸਾਡੀ ਕਾਰਵਾਈ ਨਾ ਹੋਈ। ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਇਹਨਾਂ 'ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਜੇ ਪ੍ਰਸ਼ਾਸਨ ਕਿਸੇ ਦਬਾਅ ਦੇ ਹੇਠਾਂ ਆ ਗਿਆ ਤੇ ਅਸੀਂ ਪ੍ਰਸ਼ਾਸਨ ਨੂੰ ਇੱਕ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਠੋਕ ਕੇ ਜਵਾਬ ਦੇਵਾਂਗੇ। ਹੁਣ ਅਸੀਂ ਘਰ ਬਹਿਣ ਵਾਲੇ ਨਹੀਂ। ਇਹਨਾਂ ਨੇ ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ ਹੈ, ਸਾਨੂੰ ਇਹਨਾਂ ਨੇ ਬਹੁਤ ਜਲੀਲ ਕੀਤਾ। ਤੁਸੀਂ ਸੀ ਸੀ ਟੀ ਵੀ ਦੇਖੋ ਕਿੱਦਾਂ ਸਾਨੂੰ ਕੁੱਟਦੇ ਪਏ ਨੇ, ਸਾਡੀਆਂ ਦੁ- ਤਲਵਾਰਾਂ, ਦੁਕਾਨਾਂ ਦੇ ਅੰਦਰ ਆ ਕੇ ਤਲਵਾਰਾਂ ਮਾਰਦੇ ਪਏ ਨੇ। ਇੰਨੀ ਬਦਮਾਸ਼ੀ ਭਾਜੀ ਅਸੀਂ ਅੱਜ ਤੱਕ ਨਹੀਂ ਦੇਖੀ ਜਿੰਨੀ ਬਦਮਾਸ਼ੀ ਇਹ ਬੰਦੇ ਕਰ ਗਏ ਨੇ ਅੱਜ ਤੱਕ। ਅਤੇ ਇੱਕ ਇਹ ਲੋਕਲ ਕੋਈ ਐਮ ਐਲ ਏ, ਉਹਦੇ ਮੁੰਡੇ ਦਾ ਵੀ ਨਾਮ ਲੈਂਦੇ ਪਏ ਸਿਵਲ ਹਸਪੀਟਲ 'ਚ। ਸਾਡੀ ਉਹਦੇ ਨਾਲ ਗੱਲ ਹੋ ਗਈ, ਉਹਨੇ ਐਸ ਐਮ ਨੂੰ ਫੋਨ ਕਰਤਾ। ਸਾਡੀ ਤਾਂ ਬਹੁਤ ਉੱਪਰ ਤੱਕ ਚੱਲਦੀ, ਸਾਡੀ ਮੰਤਰੀ ਵੀ ਸਾਡੇ ਨੇ, ਐਮ ਐਲ ਏ ਵੀ ਸਾਡਾ ਅਤੇ ਸਰਕਾਰ ਵੀ ਸਾਡੀ ਹੈ।
SMZNEWS ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ। ਸੂਬੇ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲੇ ਹੁੰਦੇ ਆਮ ਹੀ ਦੇਖੇ ਜਾ ਸਕਦੇ ਹਨ। ਦਰਅਸਲ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਪਰਿਵਾਰ ਦੇ ਉੱਪਰ ਜੰਮ ਕੇ ਹਮਲਾ ਕੀਤਾ ਜਾਂਦਾ ਹੈ ਅਤੇ ਕਾਰ ਪਾਰਕਿੰਗ ਨੂੰ ਲੈ ਕੇ ਇਹ ਸਾਰਾ ਝਗੜਾ ਹੁੰਦਾ, ਜਿਸ ਦੇ ਵਿੱਚ ਪੰਜ ਲੋਕ ਜ਼ਖਮੀ ਹੋ ਜਾਂਦੇ ਹਨ ਅਤੇ ਇਸ ਦੀ CCTV FOOTAGE ਵੀ ਸਾਹਮਣੇ ਆਈ ਹੈ। ਦਰਅਸਲ ਮਾਮਲਾ ਲੁਧਿਆਣਾ ਦੇ ਸਲੇਮ ਟਾਬਰੀ ਸੋਇਆਂ ਵਾਲਾ ਹਸਪਤਾਲ ਨਜ਼ਦੀਕ ਇੱਕ ਪਰਿਵਾਰ ਦਾ ਹੈ, ਜਿਸ ਦੇ ਉੱਪਰ ਦਸ ਤੋਂ ਪੰਦਰਾਂ ਲੋਕਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਅਤੇ ਸਾਰੇ ਘਟਨਾਕ੍ਰਮ ਦੀ ਵੀਡੀਓ ਵੀ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਦੇ ਕਰਕੇ ਹਮਲਾਵਰਾਂ ਦੇ ਵੱਲੋਂ ਪਰਿਵਾਰ ਦੇ ਉੱਪਰ ਹਮਲਾ ਕੀਤਾ ਗਿਆ ਅਤੇ ਇਸ ਹਮਲੇ ਦੇ ਵਿੱਚ ਚਾਰ ਤੋਂ ਪੰਜ ਲੋਕਾਂ ਦੇ ਜ਼ਖਮੀ ਹੋਣ ਦੀ ਗੱਲ ਕਹੀ ਜਾ ਰਹੀ ਹੈ।
ਮੇਰੀ ਤਾਂ ਪ੍ਰਸ਼ਾਸਨ ਅੱਗੇ ਮੰਗ ਹੈ ਜੀ, ਮੈਂ ਜੇ ਮੇਰੀ ਤੇ ਸੁਣਵਾਈ ਨਾ ਹੋਈ, ਮੈਂ ਅਨਸ਼ਨ ਭੁੱਖ ਹੜਤਾਲ 'ਤੇ ਬੈਠੂੰਗਾ। ਮੈਨੂੰ ਹਾਈ ਕੋਰਟ ਜਾਣਾ ਪਏ, ਮੈਂ ਹਾਈ ਕੋਰਟ ਜਾਊਂਗਾ। ਮੈਨੂੰ ਡੀ ਜੀ ਪੀ ਪੰਜਾਬ ਨੂੰ ਚਿੱਠੀ ਲਿਖਣੀ ਪਵੇ, ਮੈਂ ਉੱਥੇ ਤੱਕ ਵੀ ਜਾਊਂਗਾ। ਮੈਂ ਕਾਰਵਾਈ ਕਰਵਾ ਕੇ ਰਹੂੰਗਾ, ਕਿਉਂਕਿ ਦੇਖੋ ਜੀ, ਇੰਨਾ ਧੱਕਾ ਅਸੀਂ ਅੱਜ ਤੱਕ ਨਹੀਂ ਦੇਖਿਆ। ਅਸੀਂ ਵੀ ਸੱਤਾਧਾਰੀ ਪਾਰਟੀਆਂ ਨਾਲ ਚੱਲਦੇ ਰਹੇ, ਅਸੀਂ ਰੂਲਿੰਗ 'ਚ ਵੀ ਬੈਠੇ ਰਹੇ, ਪਰ ਅਸੀਂ ਅੱਜ ਤੱਕ ਇੰਨਾ ਧੱਕਾ ਨਹੀਂ ਕੀਤਾ ਜਿੰਨਾ ਇਹਨਾਂ ਲੋਕਾਂ ਨੇ ਸਾਡੇ ਦੇ ਨਾਲ ਧੱਕਾ ਕੀਤਾ। ਅੱਜ ਸ਼ਰੇਆਮ ਧੱਕਾ ਕੀਤਾ। ਅਸੀਂ ਬ੍ਰਾਹਮਣ ਪਰਿਵਾਰ ਆ ਜੀ, ਪਿਛਲੇ ਪੱਚੀ ਤੀਹ ਸਾਲ, ਪੈਂਤੀ ਸਾਲ ਤੋਂ ਹੀ ਇਸੇ ਇੱਥੇ ਦੇ ਵਸੀਕ, ਪੈਂਤੀ ਉੱਨੀ ਸੌ ਅੱਸੀ ਤੋਂ ਹੀ ਇੱਥੇ ਦੇ ਵਸੀਕ ਆ ਜੀ। ਅੱਜ ਜੋ ਇਹਨਾਂ ਨੇ ਸਾਡੇ ਨਾਲ ਕੀਤਾ ਆ, ਇਹ ਕੱਲ੍ਹ ਨੂੰ ਹੋਰ ਲੋਕਾਂ ਨਾਲ ਵੀ ਕਰਨਗੇ। ਮੇਰੀ ਇਸ ਪ੍ਰਸ਼ਾਸਨ ਅੱਗੇ ਮੰਗ ਆ, ਅੱਜ ਜਿਹੜੇ ਮੁੰਡੇ ਗੰਡਾਸੀਆਂ ਤਲਵਾਰਾਂ ਲੈ ਕੇ ਆਏ ਸੀਗੇ, ਜਿਨ੍ਹਾਂ ਨੇ ਮੈਨੂੰ ਕੁੱਟਿਆ, ਮੇਰੇ ਬੇਟੇ ਨੂੰ ਕੁੱਟਿਆ, ਮੇਰੇ ਪਿਓ ਨੂੰ ਧੱਕੇ ਮਾਰੇ ਆ, ਇਹਨਾਂ ਦੇ ਤਾਇਆਂ ਚਾਚਿਆਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਸਰਕਾਰ ਸਖਤ ਕਾਰਵਾਈ ਨਹੀਂ ਕਰਦੀ, ਅਸੀਂ ਲੋਕਲ ਐਮ ਐਲ ਏ ਦੇ ਘਰ ਦੇ ਬਾਹਰ, ਪ੍ਰਸ਼ਾਸਨ ਦੇ ਘਰ ਦੇ ਬਾਹਰ ਅਨਸ਼ਨ ਅਮਰਨ ਵਰਤ 'ਤੇ ਬੈਠਾਂਗੇ ਜੇ ਸਾਡੀ ਕਾਰਵਾਈ ਨਾ ਹੋਈ। ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਇਹਨਾਂ 'ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਜੇ ਪ੍ਰਸ਼ਾਸਨ ਕਿਸੇ ਦਬਾਅ ਦੇ ਹੇਠਾਂ ਆ ਗਿਆ ਤੇ ਅਸੀਂ ਪ੍ਰਸ਼ਾਸਨ ਨੂੰ ਇੱਕ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਠੋਕ ਕੇ ਜਵਾਬ ਦੇਵਾਂਗੇ। ਹੁਣ ਅਸੀਂ ਘਰ ਬਹਿਣ ਵਾਲੇ ਨਹੀਂ। ਇਹਨਾਂ ਨੇ ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ ਹੈ, ਸਾਨੂੰ ਇਹਨਾਂ ਨੇ ਬਹੁਤ ਜਲੀਲ ਕੀਤਾ। ਤੁਸੀਂ ਸੀ ਸੀ ਟੀ ਵੀ ਦੇਖੋ ਕਿੱਦਾਂ ਸਾਨੂੰ ਕੁੱਟਦੇ ਪਏ ਨੇ, ਸਾਡੀਆਂ ਦੁ- ਤਲਵਾਰਾਂ, ਦੁਕਾਨਾਂ ਦੇ ਅੰਦਰ ਆ ਕੇ ਤਲਵਾਰਾਂ ਮਾਰਦੇ ਪਏ ਨੇ। ਇੰਨੀ ਬਦਮਾਸ਼ੀ ਭਾਜੀ ਅਸੀਂ ਅੱਜ ਤੱਕ ਨਹੀਂ ਦੇਖੀ ਜਿੰਨੀ ਬਦਮਾਸ਼ੀ ਬੰਦੇ ਕਰ ਗਏ ਨੇ ਅੱਜ ਤੱਕ। ਤੇ ਇੱਕ ਇਹ ਲੋਕਲ ਕੋਈ ਐਮ ਐਲ ਏ, ਉਹਦੇ ਮੁੰਡੇ ਦਾ ਵੀ ਨਾਮ ਲੈਂਦੇ ਪਏ ਸਿਵਲ ਹਸਪੀਟਲ 'ਚ। ਸਾਡੀ ਉਹਦੇ ਨਾਲ ਗੱਲ ਹੋ ਗਈ, ਉਹਨੇ ਐਸ ਐਮ ਨੂੰ ਫੋਨ ਕਰਤਾ। ਸਾਡੀ ਤਾਂ ਬਹੁਤ ਉੱਪਰ ਤੱਕ ਚੱਲਦੀ, ਸਾਡੀ ਮੰਤਰੀ ਵੀ ਸਾਡੇ ਨੇ, ਐਮ ਐਲ ਏ ਵੀ ਸਾਡਾ ਅਤੇ ਸਰਕਾਰ ਵੀ ਸਾਡੀ ਹੈ।
SMZ News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ।